ਕਰਾਸ ਦਿਵਸ ਦੇ ਮੌਕੇ ਜ਼ਿਲ੍ਹਾ ਪੱਧਰ ਤੇ ਜਾਗਰੂਕਤਾ ਪ੍ਰੋਗਰਾਮ ਸ਼ਿਵਾਲਿਕ ਪਬਲਿਕ ਸਕੂਲ ਦੇ ਵਿੱਚ ਪ੍ਰੋਗਰਾਮ ਦਾ ਆਯੋਜਨ। ਰੈੱਡ ਕਰਾਸ ਦਿਵਸ ਨੂੰ ਸਮਰਪਿਤ ਜ਼ਿਲ੍ਹਾ ਸ਼ਾਖਾ ਰੈੱਡ ਕਰਾਸ ਰੂਪਨਗਰ ਦੇ ਵੱਲੋਂ ਕੰਨਿਆ ਭਰੂਣ ਹੱਤਿਆ ਤੇ ਨਸ਼ਿਆਂ ਦੇ ਵਿਰੁੱਧ ਜਾਗਰੂਕਤਾ ਤੇ ਵਾਤਾਵਰਣ ਦੀ ਸੰਭਾਲ ਬਾਰੇ ਰੈੱਡ ਕਰਾਸ ਰੂਪਨਗਰ ਦੇ ਵੱਲੋਂ ਜ਼ਿਲ੍ਹਾ ਪੱਧਰ ਤੇ ਜਾਗਰੂਕਤਾ ਪ੍ਰੋਗਰਾਮ ਸ਼ਿਵਾਲਿਕ ਪਬਲਿਕ ਸਕੂਲ ਦੇ ਵਿੱਚ ਕਰਵਾਇਆ ਗਿਆ। ਇਸ ਪ੍ਰੋਗਰਾਮ ਦੇ ਵਿੱਚ IAS deputy commissioner Rupnagar doctor Preeti Yadav ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਵੱਲੋਂ ਇਸ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਸਰ ਹੈਨਰੀ ਡਿਊਨਾ ਤੇ ਭਾਈ ਕਨ੍ਹਈਆ ਜੀ ਦੀਆਂ ਤਸਵੀਰਾਂ ਨੂੰ ਫੁੱਲ ਅਰਪਿਤ ਕੀਤੇ ਗਏ ਨੇ। ਉਹਨਾਂ ਵੱਲੋਂ ਇਸ ਮੌਕੇ ਆਪਣੇ ਸੰਦੇਸ਼ ਦੇ ਵਿੱਚ ਕਿਹਾ ਗਿਆ ਹੈ ਕਿ ਰੈੱਡ ਕਰਾਸ ਦੇ ਵੱਲੋਂ ਕਈ ਤਰ੍ਹਾਂ ਦੇ ਲੋਕ ਭਲਾਈ ਦੇ ਕੰਮ ਕੀਤੇ ਜਾ ਰਹੇ ਨੇ। ਰੈੱਡ ਕਰਾਸ ਦੇ ਸੰਦੇਸ਼ ਮਾਨਵਤਾ ਦੀ ਸੇਵਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਨੂੰ ਸਾਰਿਆਂ ਨੂੰ ਰੈੱਡ ਕਰਾਸ ਦੇ ਨਾਲ ਜੁੜਨਾ ਚਾਹੀਦਾ ਹੈ ਤੇ ਵੱਧ ਚੜ੍ਹ ਕੇ ਲੋਕ ਸੇਵਾ ਦੇ ਕੰਮ ਕਰਨੇ ਚਾਹੀਦੇ ਨੇ। ਡਿਪਟੀ ਕਮਿਸ਼ਨਰ ਨੇ ਸਮੂਹ ਜ਼ਿਲ੍ਹਾ ਵਾਸੀਆਂ ਨੂੰ ਰੈੱਡ ਕਰਾਸ ਸੁਸਾਇਟੀ ਦੇ ਨਾਲ ਜੁੜਨ ਦੇ ਲਈ ਹਾਰਦਿਕ ਸੱਦਾ ਵੀ ਦਿੱਤਾ ਹੈ ਤੇ ਕਿਹਾ ਹੈ ਕਿ ਰੈੱਡ ਕਰਾਸ ਦੇ ਵੱਲੋਂ ਲੋੜਵੰਦਾਂ ਦੀ ਹਰ ਪੱਖੋਂ ਮਦਦ ਕੀਤੀ ਜਾਂਦੀ ਹੈ, ਜਿਵੇਂ ਕਿ ਪਿਛੜੇ ਵਰਗਾਂ ਦੇ ਸਾਜੋ ਸਮਾਨ ਦੇ ਲਈ ਨੇਕੀ ਦੀ ਦੀਵਾਰ, ਸਲਮ ਏਰੀਆ ਦੇ ਬੱਚਿਆਂ ਨੂੰ ਪੜ੍ਹਾਉਣ ਦੇ ਲਈ ਲਗਾਈਆਂ ਜਾਂਦੀਆਂ ਸਪੈਸ਼ਲ ਕਲਾਸਾਂ ਤੇ ਦਿਵਿਆਂਗਾਂ ਦੀਆਂ ਸਹੂਲਤਾਂ ਦੇ ਲਈ ਸਮਾਨ ਉਪਲਬਧ ਕਰਵਾਉਣਾ, ਸਪੈਸ਼ਲ ਸਕੂਲਾਂ ਤੇ ਸੀਨੀਅਰ ਸਿਟੀਜ਼ਨਸ ਦੇ ਲਈ ਰੁਜ਼ਗਾਰ ਦੇ ਲਈ ਹੁਨਰ ਸਿਖਲਾਈ ਦੇ ਕੰਮ ਤੋਂ ਇਲਾਵਾ ਹੋਰ ਵੀ ਕਈ ਪੱਖਾਂ ਤੋਂ ਮਦਦ ਕੀਤੀ ਜਾਂਦੀ ਹੈ। ਉਹਨਾਂ ਕਿਹਾ ਕਿ ਸਾਡੇ ਵੱਲੋਂ ਕੀਤੀ ਗਈ ਇੱਕ ਛੋਟੀ ਮਦਦ ਵੀ ਕਿਸੇ ਲੋੜਵੰਦ ਦੇ ਜੀਵਨ ਦੇ ਵਿੱਚ ਬਹੁਤ ਵੱਡੀ ਭੂਮਿਕਾ ਨਿਭਾ ਜਾਂਦੀ ਹੈ। ਇਸ ਦੇ ਲਈ ਸਾਨੂੰ ਸਾਰਿਆਂ ਨੂੰ ਇਸ ਦੇ ਵਿੱਚ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ ਹੈ। ਤੇ ਉੱਥੇ ਹੀ ਡਾਕਟਰ ਗੁਰਪ੍ਰੀਤ ਕੌਰ ਦੇ ਵੱਲੋਂ ਸਮਾਜਿਕ ਬੁਰਾਈਆਂ ਤੇ ਨਸ਼ਿਆਂ ਦੇ ਵਿਰੁੱਧ, ਸਿਵਲ ਹਸਪਤਾਲ ਦੀ ਕੌਂਸਲਰ ਅਨੁਰਾਧਾ ਦੇ ਵੱਲੋਂ HIV ਦੇ ਬਚਾਅ ਦੇ ਲਈ, ਕੌਂਸਲਰ ਜਸਵਿੰਦਰ ਕੌਰ ਦੇ ਵੱਲੋਂ ਨਸ਼ਿਆਂ ਦੇ ਬੁਰੇ ਪ੍ਰਭਾਵ ਤੋਂ ਬਚਾਅ ਦੇ ਲਈ ਤੇ ਇਲਾਜ ਦੇ ਲਈ ਜਾਗਰੂਕ ਕੀਤਾ ਗਿਆ। ਇਸ ਦੌਰਾਨ ਸਕੱਤਰ ਰੈੱਡ ਕਰਾਸ ਗੁਰਸੋਹਣ ਸਿੰਘ ਦੇ ਵੱਲੋਂ ਵਿਸ਼ਵ ਰੈੱਡ ਕਰਾਸ ਦਿਵਸ ਦੀ ਮਹੱਤਤਾ ਬਾਰੇ ਲੋਕਾਂ ਨੂੰ ਜਾਣੂ ਕਰਵਾਇਆ ਗਿਆ। ਇਸ ਦੇ ਨਾਲ ਹੀ ਦੱਸ ਦਈਏ ਕਿ ਸਟੇਟ ਰੈੱਡ ਕਰਾਸ ਦੇ ਨਸ਼ਾ ਛੁਡਾਊ ਕੇਂਦਰ ਵੱਲੋਂ ਨਸ਼ਿਆਂ ਦੇ ਬੁਰੇ ਪ੍ਰਭਾਵ ਨੂੰ ਦਰਸਾਉਂਦੇ ਇੱਕ ਪ੍ਰਦਰਸ਼ਨੀ ਲਾਈ ਗਈ ਹੈ ਤੇ ਇਸ ਦਿਨ ਦੀ ਮਹੱਤਤਾ ਨੂੰ ਮੁੱਖ ਰੱਖਦਿਆਂ ਵੱਧ ਤੋਂ ਵੱਧ ਲੋਕਾਂ ਤੱਕ ਰੈੱਡ ਕਰਾਸ ਦਾ ਸੰਦੇਸ਼ ਪਹੁੰਚਾਉਣ ਦੇ ਲਈ ਸਕੂਲਾਂ ਤੇ ਵੱਖ-ਵੱਖ ਪਿੰਡਾਂ ਦੇ ਨੌਜਵਾਨਾਂ ਨੂੰ ਵੀ ਸ਼ਾਮਲ ਕੀਤਾ ਗਿਆ। ਇਸ ਤੋਂ ਇਲਾਵਾ ਦੱਸ ਦਈਏ ਕਿ ਇਸ ਮੌਕੇ ਅਰਵਿੰਦਰਪਾਲ ਸਿੰਘ ਸੋਮਲ, TCS ਸਹਾਇਕ ਕਮਿਸ਼ਨਰ, ਇਸ ਦੇ ਨਾਲ ਹੀ ਰੈੱਡ ਕਰਾਸ ਦੇ ਮੈਂਬਰ ਸਕੀਨਾ ਐਰੀ, ਗਗਨਦੀਪ ਕੌਰ, ਕਿਰਨਪ੍ਰੀਤ ਗਿੱਲ ਤੇ ਇਸ ਦੇ ਨਾਲ ਹੀ ਸੀਮਾ ਥਾਪਰ, ਗੁਰਪ੍ਰੀਤ ਕੌਰ, ਅਰਪਨਾ, ਰਜਿੰਦਰ ਕੌਰ, ਨਵਤੇਜ ਕੌਰ ਤੇ ਮਦਨ ਸ਼ਰਮਾ ਸ਼ਾਮਲ ਰਹੇ। ਇਸ ਤੋਂ ਇਲਾਵਾ ਵਿਸ਼ਵ ਰੈੱਡ ਕਰਾਸ ਦਿਵਸ ਨੂੰ ਸਮਰਪਿਤ ਡਿਪਟੀ ਕਮਿਸ਼ਨਰ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਸਿਵਲ ਹਸਪਤਾਲ ਰੂਪਨਗਰ ਦੇ ਬਲੱਡ ਬੈਂਕ ਵਿਖੇ ਇੱਕ ਖੂਨਦਾਨ ਕੈਂਪ ਦਾ ਵੀ ਆਯੋਜਨ ਕੀਤਾ ਗਿਆ। ਇਸ ਕੈਂਪ ਦੇ ਵਿੱਚ ਪੂਜਾ ਸਿਆਲ ਗਰੇਵਾਲ, ਵਧੀਕ ਡਿਪਟੀ ਕਮਿਸ਼ਨਰ ਰੂਪਨਗਰ ਵੀ ਪਹੁੰਚੇ ਨੇ ਤੇ ਉਹਨਾਂ ਦੇ ਵੱਲੋਂ ਖੂਨਦਾਨੀਆਂ ਨੂੰ ਸਰਟੀਫਿਕੇਟ ਦਿੱਤੇ ਗਏ ਨੇ। ਕੈਂਪ ਦੇ ਵਿੱਚ ਸਿਵਲ ਹਸਪਤਾਲ ਦੇ DS doctor Baldev Singh, doctor Pavleen Kaur ਤੇ ਅਮਨਦੀਪ ਤੇ ਰੈੱਡ ਕਰਾਸ ਦੇ ਮੈਂਬਰ ਸ਼ਾਮਲ।
ਜੀ ਮੈਮ, ਅੱਜ ਦਾ
ਅੱਜ ਰੋਪੜ ਰੈੱਡ ਕਰਾਸ ਸੁਸਾਇਟੀ ਦੀ ਤਰਫੋਂ ਮੈਂ ਸਾਰਿਆਂ ਨੂੰ ਸੱਦਾ ਦਿੰਦੀ ਹਾਂ, ਕਿਉਂਕਿ ਅੱਜ ਰੈੱਡ ਕਰਾਸ ਡੇ ਹੈ, ਤਾਂ ਇਸ ਸੁਸਾਇਟੀ ਨਾਲ ਵੱਧ ਤੋਂ ਵੱਧ ਲੋਕੀ ਜੁੜਨ, ਕਿਉਂਕਿ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਜਿਹੜਾ ਵਲਨਰੇਬਲ ਸੈਕਸ਼ਨ ਹੈ, ਜਿਹੜਾ ਸਭ ਤੋਂ ਪਿਛੜਾ ਵਰਗ ਹੈ ਜਾਂ ਜਿਹਦਾ ਕੋਈ ਨਹੀਂ ਹੁੰਦਾ, ਉਹਦੇ ਸਹਾਰੇ ਵਾਸਤੇ ਕਾਫੀ ਕੁਝ ਅਸੀਂ ਈਵਨਿੰਗ ਪਾਠਸ਼ਾਲਾ ਹੋ ਗਈ ਸਾਡੀ ਬੱਚਿਆਂ ਵਾਸਤੇ, ਸਲਮ ਦੇ ਬੱਚਿਆਂ ਵਾਸਤੇ, ਨੇਕੀ ਦੀ ਦੀਵਾਰ ਹੋ ਗਈ, ਜਿਨ੍ਹਾਂ ਨੂੰ ਸਮਾਨ ਚਾਹੀਦਾ ਹੈ, ਰਾਸ਼ਨ ਚਾਹੀਦਾ ਹੈ, ਮੈਡੀਕਲ ਏਡ ਚਾਹੀਦਾ ਹੈਗਾ, ਜਾਂ ਕਿਸੇ ਨੂੰ ਪੜ੍ਹਾਈ ਜਾਂ ਕਿਸੇ ਤਰੀਕੇ ਦੀ ਵੀ ਲੋੜ ਪੈਂਦੀ ਹੈ, ਜਿਹੜੇ ਸਾਡੇ ਸਪੈਸ਼ਲੀ ਏਬਲਡ ਸਟੂਡੈਂਟਸ ਹੈਗੇ ਜਾਂ ਸਪੈਸ਼ਲੀ ਏਬਲਡ ਲੋਕੀ ਹੈਗੇ, ਉਹਨਾਂ ਦੀ ਮਦਦ ਵਾਸਤੇ ਟਰਾਈਸਾਈਕਲ ਹੋ ਗਏ, ਹੀਅਰਿੰਗ ਏਡਸ ਹੋ ਗਏ। ਤਾਂ ਮੈਨੂੰ ਬਸ ਇਹ ਕਹਿੰਦੇ ਹੋਏ ਬਹੁਤ ਮਾਣ ਹੈਗਾ ਕਿ ਅਸੀਂ ਕੰਮ ਕਰ ਰਹੇ ਹਾਂ, ਬਟ ਤੁਹਾਡੇ ਸਹਿਯੋਗ ਤੇ ਤੁਹਾਡੇ ਸਪੋਰਟ ਨਾਲ ਇਹ ਹੋਰ ਵੱਧ ਜਾਣਾ ਹੈਗਾ। ਤਾਂ ਜੋ ਵੀ ਹੈਗਾ ਇਨ ਕਾਈਂਡ ਜਾਂ ਪ੍ਰੋਫੈਸ਼ਨਲੀ, ਜਿਹੜੇ ਸਾਡੇ ਸਪੈਸ਼ਲ ਸਕੂਲਸ ਚੱਲਦੇ ਹੈਗੇ, ਸਕੂਲਾਂ ਦੇ ਬੱਚਿਆਂ ਨੂੰ ਮੋਟੀਵੇਟ ਕਰਨਾ ਹੋ ਗਿਆ, ਜਿਹੜੇ ਫੀਮੇਲਸ ਹੈਗੀ ਜਾਂ ਸੀਨੀਅਰ ਸਿਟੀਜ਼ਨ ਹੈਗੇ, ਕੁਝ ਆਪਣਾ ਰੋਜ਼ਗਾਰ ਕਰਨਾ ਚਾਹੁੰਦੇ ਹੈਗੇ, ਉਹਨਾਂ ਦੇ ਸਕਿੱਲ ਐਨਹਾਂਸਮੈਂਟ ਨੂੰ ਜਾਂ ਉਹਨਾਂ ਦੇ ਹੱਥ ਫੜਨ ਕਰਕੇ, ਤੁਹਾਡੇ ਕਰਕੇ ਕਿਸੇ ਨਾ ਕਿਸੇ ਦੀ ਜ਼ਿੰਦਗੀ ਬਣ ਸਕਦੀ ਹੈ, ਸੰਵਰ ਸਕਦੀ ਹੈਗੀ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਰਿਕੁਐਸਟ ਕਰਦੀ ਹਾਂ ਕਿ ਸਾਡੇ ਨਾਲ ਜੁੜੋ ਤੇ ਵੱਧ ਤੋਂ ਵੱਧ ਆਪਾਂ ਆਪਣੇ ਸ਼ਹਿਰ ਦੇ ਲੋਕਾਂ, ਸ਼ਹਿਰ ਹੀ ਕਿਉਂ, ਪੂਰੇ ਪੰਜਾਬ ਸੂਬੇ ਦੇ ਤੇ ਦੇਸ਼ ਦੇ ਕਿਸੇ ਨੂੰ ਵੀ ਸਾਡੀ ਲੋੜ, ਮਦਦ ਦੀ ਲੋੜ ਹੋਣ, ਉਹਦੇ ਆਪਾਂ ਹੱਥ ਫੜ ਕੇ ਉਹਨੂੰ ਆਪਣੇ ਬਰਾਬਰ ਲੈ ਕੇ ਆਈਏ। ਤੇ ਮੇਰਾ ਇਹ ਮੰਨਣਾ ਹੈਗਾ ਕਿ ਜਿਹੜਾ ਸੈਟਿਸਫੈਕਸ਼ਨ ਇਸ ਕੰਮ ਤੋਂ ਮਿਲਦਾ ਹੈਗਾ, ਉਹ ਕਿਸੇ ਕੰਮ ਦੇ ਬਰਾਬਰ ਨਹੀਂ ਹੈਗਾ। ਤਾਂ ਸਾਰੇ ਆਪਾਂ ਹੱਥ ਮਿਲਾਈਏ ਤੇ ਇਸ ਕੰਮ ਵਾਸਤੇ ਅੱਗੇ ਆਈਏ।